ਬਾਈ ਜੀ, ਕੱਲ੍ਹ ਦਾ ਦੇਖੋ, ਓਨਾ ਹੀ ਪਾਣੀ ਚੱਲ ਰਿਹਾ ਲਗਾਤਾਰ। ਸਾਰੇ ਘਰਾਂ ਦੇ ਵਿੱਚ ਦੇਖੋ ਪਾਣੀ ਖੜਾ ਜੀ। ਸੰਗਤ ਵੱਲੋਂ ਬਹੁਤ ਸੇਵਾ ਕੀਤੀ ਜਾ ਰਹੀ ਹੈ ਲੰਗਰ ਪਾਣੀ ਦੀ। ਲੰਗਰ ਪਾਣੀ ਦੀ ਸੇਵਾ ਡੇਰਾ ਪ੍ਰੇਮੀਆਂ ਵੱਲੋਂ ਤੇ ਗ੍ਰਾਮ ਪੰਚਾਇਤ ਘਨੌਰੀ ਕਲਾਂ ਵੱਲੋਂ ਸੇਵਾ ਹੋ ਰਹੀ ਹੈ ਜੀ ਲੰਗਰ ਦੀ। ਉੱਪਰੋਂ ਮੀਂਹ ਵੀ ਦੁਬਾਰੇ ਫੇਰ ਆ ਗਿਆ ਜੀ। ਜਿੰਨਾ ਕੁ ਪਾਣੀ ਰਾਤ ਘਟਿਆ ਸੀ, ਓਨਾ ਕੁ ਮੀਂਹ ਪੈਣ ਲੱਗ ਗਿਆ ਦੁਬਾਰੇ। ਸਰਪੰਚ ਸਾਹਿਬ ਦਾ ਬਹੁਤ ਸਹਿਯੋਗ ਹੈਗਾ ਤੇ ਨਾਲ ਹੀ ਡੇਰਾ ਪ੍ਰੇਮੀਆਂ ਵੱਲੋਂ ਜੀ ਬਹੁਤ ਸਹਿਯੋਗ ਕੀਤਾ ਜਾ ਰਿਹਾ, ਜਿਹੜੇ ਘਰ ਹੜ੍ਹ ਦੇ ਵਿੱਚ ਆ ਗਏ ਨੇਗੇ। ਘਨੌਰੀ ਕਲਾਂ ਤੋਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋਵੋਗੇ।
ਸਭ ਕੋਲੇ ਆਊ, ਦੇਖਣਾ ਪਿਓ।
ਇਹ ਉਹਦੇ ਨਾਲ ਨਾਲ ਆਪਣੇ ਬਾਈ ਜੀ ਪ੍ਰਸਾਦੇ ਪਾਣੀ ਦਾ ਲੰਗਰ ਵੀ ਆ ਨਾਲ, ਤੇ ਡੰਗਰਾਂ ਵਾਸਤੇ ਹਰੇ ਚਾਰੇ ਦਾ ਵੀ ਪ੍ਰਬੰਧ ਕੀਤਾ ਇਹਨਾਂ ਨੇ। ਦੇਖ ਰਹੇ ਹੋ ਤੁਸੀਂ ਤਸਵੀਰਾਂ ਘਨੌਰੀ ਕਲਾਂ ਤੋਂ। ਸਵੇਰੇ ਤਕਰੀਬਨ ਅੱਜ 4 ਸਤੰਬਰ, 9 ਵੱਜ ਚੁੱਕੇ ਨੇ, ਸਵੇਰ ਦਾ ਟਾਈਮ ਆ। ਲੰਗਰ ਲੈ ਕੇ ਆਏ ਨੇ ਡੇਰਾ ਪ੍ਰੇਮੀ ਫੇਰ ਅੱਜ ਸਵੇਰੇ। ਨਾਲ ਪਸ਼ੂਆਂ ਵਾਸਤੇ ਹਰਾ ਚਾਰੇ ਦਾ ਵੀ ਪ੍ਰਬੰਧ ਕੀਤਾ ਇਹਨਾਂ ਨੇ। ਬਹੁਤ ਬਹੁਤ ਧੰਨਵਾਦ ਆ ਜੀ ਇਹਨਾਂ ਦਾ, ਜਿਹੜਾ ਇਹ ਇੰਨਾ ਵੱਡਾ ਉਪਰਾਲਾ ਕਰ ਰਹੇ ਨੇਗੇ। ਪਾਣੀ ਦੇਖ ਰਹੇ ਹੋ ਤੁਸੀਂ।
ਬਾਈ, ਇੱਕ ਇੱਕ ਬੋਰੀ ਦੇ ਦਿਓ ਸਾਰਿਆਂ ਨੂੰ। ਆਹ ਬੋਰੀਆਂ ਲੈ ਲਓ ਅਮਨ, ਫੇਰ ਲੋੜ ਪਊ ਆਪਾਂ ਨੂੰ।
ਪਾਣੀ ਦਾ ਜੀ ਦੇਖੋ, ਬਹੁਤ ਜ਼ਿਆਦਾ ਪਾਣੀ ਆ।
ਇੱਕ ਇੱਕ ਲੈ ਲਓ।
ਰਾਤ ਕਾਲੇ ਘਟਿਆ ਕੁਛ ਪਾਣੀ?
ਹੈ, ਥੋੜਾ ਜਿਹਾ ਘਟਿਆ ਜੀ।
ਓਨਾ ਹੀ ਫੇਰ ਮੀਂਹ ਆ ਗਿਆ।
ਓਨਾ ਹੀ ਫੇਰ ਵਧੀ ਜਾਂਦਾ।
ਇਹ ਬਾਅਦ ਚ ਲੈ ਲਿਓ, ਆਹੀ ਬੋਰੀਆਂ ਰੱਖ ਲਿਓ ਤੁਸੀਂ, ਬੋਰੀਆਂ ਰੱਖ ਲਿਓ, ਠੀਕ ਹੈ?
ਪਹਿਲਾਂ ਲੰਗਰ ਲੈ ਜਾਓ।
ਪਹਿਲਾਂ ਲੰਗਰ ਲੈ ਲਓ, ਮੁੜਦੇ ਵੇ ਚਾਰਾ ਲੈ ਲਿਓ ਡੰਗਰਾਂ ਵਾਸਤੇ।
ਆਪਣੇ ਤਾਂ ਉੱਥੇ ਵੀ ਗਾਹਾਂ ਹੀ ਆਵਾਂਗੇ।
ਹਾਂ ਹਾਂ, ਆਵਾਂਗੇ, ਉੱਥੇ ਹੀ ਆਵਾਂਗੇ।
ਬਾਈ, ਲੰਗਰ ਜਿਹੜਾ ਤੁਹਾਨੂੰ ਲੈ ਕੇ ਆਉਣਾ, ਸਰਸੇ ਦੀ ਸੰਗਤ ਆਈ ਹੈ ਲੈ ਕੇ, ਆਪਾਂ ਨਾਅਰਾ ਲਾਵਾਂਗੇ, ਨਾਲ ਲਾਇਓ ਨਾਅਰਾ, ਫਿਰ ਸਾਰੇ ਆਪਾਂ ਤੁਹਾਨੂੰ ਦੁੱਧ ਲੰਗਰ ਵੰਡਦੇ ਹਾਂ। ਲਓ ਬਈ, ਹੁਣ ਕੈ ਮੈਂਬਰ ਨੇ ਤੇਰੇ? ਤੂੰ ਗਿਣ ਕੇ ਦੱਸ, ਛੇ ਨੇ ਦੱਸ।
ਬਾਈ, ਪ੍ਰਸਾਦਾ ਪਾਣੀ ਵੰਡ ਰਹੀ ਆ ਸੰਗਤ ਵਾਸਤੇ ਡੇਰਾ ਸਰਸੇ ਵਾਲਿਆਂ ਵੱਲੋਂ। ਬਹੁਤ ਪਾਣੀ ਆ ਜੀ ਘਨੌਰੀ ਕਲਾਂ ਦੇ ਵਿੱਚ। ਦੇਖੋ ਤੁਸੀਂ, ਸਾਰੀ ਬਸਤੀ ਤਕਰੀਬਨ ਡੁੱਬੀ ਹੋਈ ਪਈ ਆ। ਉੱਪਰੋਂ ਮੀਂਹ ਵੀ ਬਹੁਤ ਜ਼ਿਆਦਾ ਪਿਆ ਕਰਨ ਲੱਗ ਗਿਆ ਦੁਬਾਰੇ ਫੇਰ। ਮੀਂਹ ਤੁਸੀਂ ਦੇਖ ਰਹੇ ਹੋ, ਬਹੁਤ ਬੱਦਲ ਆ ਬਾਈ। ਦੇਖੋ, ਜਿੰਨਾ ਕੁ ਪਾਣੀ ਦਾ ਲੈਵਲ ਘਟਿਆ ਸੀਗਾ, ਉਸ ਹਿਸਾਬ ਨਾਲ ਦੁਬਾਰੇ ਫੇਰ ਮੀਂਹ ਚੱਲ ਪਿਆ। ਲਓ ਜੀ, ਨਾਲ ਚਾਹ ਪਾਣੀ ਦੀ ਸੇਵਾ, ਡੰਗਰਾਂ ਵਾਸਤੇ ਹਰਾ ਚਾਰਾ ਇਹ ਭਰਾ ਲੈ ਕੇ ਆਏ ਨੇ ਇਹਨਾਂ ਵਾਸਤੇ ਸੇਵਾ ਕਰਨ ਲਈ।
ਪਾਣੀ ਬਾਲਟੀਆਂ ਦੇ ਸਾਫ਼।
ਪਾਣੀ ਵੀ ਲੈ ਜਾਓ ਜਿਹਨੂੰ ਪਾਣੀ ਚਾਹੀਦਾ।
ਪੀਣ ਵਾਲੇ ਪਾਣੀ ਦੀ ਵੀ ਨਾਲ ਸੇਵਾ ਜੀ। ਇਹਨਾਂ ਲਵੇ ਵਿਚਾਰਿਆਂ ਲਵੇ ਕੱਲ੍ਹ ਦੀ ਨਾ ਤਾਂ ਲਾਈਟ ਆ ਗਈ ਇੱਥੇ, ਦੇਖੋ ਕਰੰਟ ਆਉਣ ਦਾ ਖਤਰਾ ਗਾ, ਲਾਈਟ ਇਹਨਾਂ ਦੀ ਕੱਟ ਦਿੱਤੀ ਆ ਉਧਰੋਂ। ਤੇ ਨਾ ਇਹਨਾਂ ਲਵੇ ਪੀਣ ਲਈ ਪਾਣੀ ਆ, ਨਾ ਰਹਿਣ ਲਈ ਘਰ ਨੇਗੇ। ਦੇਖੋ ਕਿੰਨੇ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਆ, ਸਾਰੇ ਘਰਾਂ ਨੂੰ ਤਰੇੜਾਂ ਆ ਗਈਆਂ ਨੇ ਜੀ। ਸੰਗਤ ਵੱਲੋਂ ਜਿਹੜੀ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ ਇਹਨਾਂ ਦੀ, ਪਰਮਾਤਮਾ ਅੱਗੇ ਸਾਰਿਆਂ ਨੇ ਅਰਦਾਸ ਕਰਨੀ ਆ ਵੀ ਮੀਂਹ ਬੰਦ ਹੋ ਜੇ, ਇਹ ਮਾਹੌਲ ਠੀਕ ਹੋ ਜੇ ਛੇਤੀ ਤੋਂ ਛੇਤੀ। ਨਾ ਹੀ ਕੰਮਕਾਰ ਆ ਬਾਈ, ਹੁਣ ਇਹੋ ਜਿਹੇ ਮੌਸਮ ਵਿੱਚ ਕੰਮ ਵੀ ਨਹੀਂ ਚੱਲ ਰਹੇ, ਕੰਮ ਵੀ ਸਭ ਦੇ ਬੰਦ ਪਏ ਨੇਗੇ। ਇਹ ਵਿਚਾਰੇ ਸਾਰੇ ਮਜ਼ਦੂਰੀ ਕਰਨ ਵਾਲੇ ਪਰਿਵਾਰ ਨੇਗੇ, ਇਹ ਓਨਾ ਕੁ ਕਮਾਉਂਦੇ ਆ ਉਹੀ ਖਾਂਦੇ ਆਗੇ, ਹੋਰ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਤੁਸੀਂ ਦੇਖ ਰਹੇ ਹੋ ਬਹੁਤ ਗਰੀਬ ਪਰਿਵਾਰ ਨੇ ਇਹ, ਜਿੱਥੇ ਪਾਣੀ ਆਇਆ। ਇਹ ਬਾਜੀਗਰ ਬਸਤੀ ਦਾ ਮਾਹੌਲ ਆ ਜੀ ਪਿੰਡ ਘਨੌਰੀ ਕਲਾਂ ਤੋਂ। ਮੀਂਹ ਲਗਾਤਾਰ ਤੇਜ਼ ਹੁੰਦਾ ਜਾ ਰਿਹਾ ਹੈਗਾ, ਬਹੁਤ ਜ਼ਿਆਦਾ ਤੇਜ਼ ਆ ਗਿਆ ਜੀ ਮੀਂਹ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਜਿੰਨਾ ਕੁ ਪਾਣੀ ਦਾ ਲੈਵਲ ਘਟਿਆ ਸੀ ਓਨਾ ਕੁ ਫੇਰ ਹੋ ਜਾਣਾ। ਇਹ ਤਕਰੀਬਨ ਅੱਧੇ ਕੁ ਫੁੱਟ ਦਾ ਦੱਸ ਰਿਹਾ ਹੈ, ਕਹਿੰਦੇ ਪਾਣੀ ਘਟਿਆ ਸੀ ਓਨਾ ਕੁ ਬਾਈ ਮੀਂਹ ਦੇ ਵਿੱਚ ਦੇਖੋ ਫੇਰ ਪਾਣੀ ਉੱਪਰ ਬਹੁਤ ਜ਼ਿਆਦਾ, ਬਾਰਿਸ਼ ਬਹੁਤ ਆ ਗਈ। ਆਹ ਸਾਡੇ ਮੈਂਬਰ ਸਾਹਿਬ ਨੇ ਮੱਖਣ ਜੀ, ਇਹਨਾਂ ਦਾ ਬਹੁਤ ਯੋਗਦਾਨ ਆ। ਮੈਂਬਰ ਸਾਹਿਬ, ਸੇਵਾ ਕਰ ਰਹੇ ਹੋਗੇ ਹੜ੍ਹ ਪੀੜਤਾਂ ਲਈ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਕੀ ਆ ਜੀ, ਆਹ ਦੇਖ ਹੀ ਰਹੇ ਹਾਲਾਤ ਬਹੁਤ ਮਾੜੇ ਨੇ।
ਹਾਂਜੀ।
ਜਿੰਨਾ ਪਿੰਡ ਨੂੰ ਹੋ ਸਕੇ ਇਹਨਾਂ ਦਾ ਸਹਿਯੋਗ ਕਰੋ ਸਾਰੇ ਜਣੇ।
ਠੀਕ, ਹਾਂ
ਬਾਕੀ ਸਰਪੰਚ ਸਾਹਿਬ ਬਹੁਤ ਸਹਿਯੋਗ ਦੇ ਰਹੇ ਨੇ ਸਾਡਾ, ਉਹਨਾਂ ਦਾ ਕਿਸੇ ਪਾਸਿਓਂ ਕੋਈ ਜਵਾਬ ਨਹੀਂਗਾ।
ਠੀਕ ਆ ਜੀ।
ਹਾਂਜੀ ਹਾਂ, ਬਾਕੀ ਸਾਰਿਆਂ ਨੂੰ ਹੱਥ ਬੰਨ੍ਹ ਕੀ ਨੇ
ਜਿਵੇਂ ਤੁਸੀਂ ਦੇਖ ਰਹੇ ਹੋ, ਕਹਿੰਦੇ ਵੀ ਲਗਾਤਾਰ ਕੱਲ੍ਹ ਦਾ ਉਨਾ ਹੀ ਪਾਣੀ ਚੱਲ ਰਿਹਾ ਤੇ ਬਾਰਿਸ਼ ਵੀ ਬਹੁਤ ਜ਼ਿਆਦਾ ਹੋਣ ਲੱਗੀ, ਹੁਣ ਤਾਂ ਬਹੁਤ ਮਾੜੇ ਹਾਲਾਤ ਹੋ ਜਾਣੇ ਹੈਗੇ, ਪਹਿਲਾਂ ਹੀ ਘਰਾਂ 'ਚ ਪਾਣੀ ਖੜਾ।
ਬਹੁਤ ਜੀ ਬਹੁਤ ਸਾਰੇ ਘਰਾਂ 'ਚ ਵਾਢਿਆਂ ਲਾ ਤੇੜਾਂ ਆਈਆਂ ਪਈਆਂ ਨੇ, ਕਿਸੇ ਦੀ ਕਿਤੋਂ ਬੈਠਾ ਗਿਆ ਕਦੇ ਕਿਤੋਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿੰਡ ਦਾ। ਤੁਸੀਂ ਐ ਮਾੜਾ ਦੇਖ ਲਓ, ਦੁਬਾਰੇ ਫੇਰ ਮੀਂਹ ਆ ਗਿਆ, ਬਹੁਤ
ਬਾਈ, ਮੀਂਹ ਬਹੁਤ ਤੇਜ਼ ਹੋ ਗਿਆ ਦੁਬਾਰੇ ਫੇਰ, ਪਹਿਲਾਂ ਹੀ ਵਿਚਾਰੇ ਡੁੱਬੇ ਪਏ ਨੇ,
ਇਹਦਾ ਪਹਿਲੇ ਹੀ ਬਹੁਤ ਜ਼ਿਆਦਾ ਪਾਣੀ ਆ,
ਉੱਤੋਂ ਰੱਬ ਨੇ ਫੇਰ ਮੀਂਹ ਪਾਤਾ ਜੀ, ਹੋਰ ਵੀ ਕੁਦਰਤ ਵੱਲੋਂ ਜਿਹੜੀ ਮਾਰ ਪਈ ਜਾ ਰਹੀ ਹੈ ਇਹਨਾਂ ਨੂੰ। ਜੇ ਮੀਂਹ ਨਾ ਪੈਂਦਾ ਹੋ ਸਕਦਾ ਅੱਜ ਸ਼ਾਮ ਤੱਕ ਇਹ ਪਾਣੀ ਕੁਛ ਨਾ ਕੁਛ ਹੋਰ ਘਟ ਸਕਦਾ ਸੀ।
ਪਰ ਹੁਣ ਤਾਂ ਵਧਣ ਦੇ ਚਾਂਸ ਨੇ।
ਹੁਣ ਬਾਈ ਪਾਣੀ ਹੋਰ ਵੀ ਵਧੂਗਾ। ਇਹ ਦੇਖੋ ਵੀ ਘਰਾਂ ਦੇ ਵਿੱਚ ਪਹਿਲਾਂ ਹੀ ਪਾਣੀ ਜਾ ਵੜਿਆ, ਹੁਣ ਘਰਾਂ ਨੂੰ ਵੀ ਨੁਕਸਾਨ ਹੈ ਇਹ ਚੀਜ਼ ਦਾ, ਕੰਧਾਂ ਕੁੰਧਾਂ ਦੇ ਵਿੱਚ ਪਾਣੀ ਪੈ ਜਾਣਾਗਾ, ਥੱਲੇ ਵੀ ਪਾਣੀ ਆ, ਉੱਪਰ ਵੀ ਪਾਣੀ ਆ, ਨਾ ਕੋਈ ਕੰਮਕਾਰ ਹੈਗਾ। ਗਰੀਬ ਪਰਿਵਾਰ ਨੇ ਸਾਰੀ ਇਹ ਦਿਹਾੜੀ ਮਜ਼ਦੂਰੀ ਕਰਨ ਵਾਲੇ ਪਰਿਵਾਰ ਨੇਗੇ, ਬਹੁਤ ਬਾਈ ਮਾੜੇ ਹਾਲਾਤ ਨੇ। ਇਹ ਜਿਹੜੀ ਸੰਗਤ ਵੱਲੋਂ ਸੇਵਾ ਕੀਤੀ ਜਾ ਰਹੀ ਆ, ਬਹੁਤ ਵੱਡਾ ਉਪਰਾਲਾ ਇਹਨਾਂ ਦਾ ਸੰਗਤ ਦਾ। ਸਾਰੇ ਪਿੰਡ ਨੂੰ ਵੀ ਬੇਨਤੀ ਕਰਦੇ ਆ ਵੀ ਰਲ ਮਿਲ ਕੇ ਸਾਰੀ ਇਹਨਾਂ ਦੀ ਜਿੰਨੀ ਹੋ ਸਕੇ ਮਦਦ ਕਰੋ ਬਾਈ, ਵੱਧ ਤੋਂ ਵੱਧ। ਇਹਨਾਂ ਦੇ ਇੱਥੇ ਡੰਗਰ ਪਸ਼ੂ ਵੀ ਨੇਗੇ ਕੁਛ ਨੇ ਘਰਾਂ ਦੇ ਲਵੇ, ਉਹਨਾਂ ਵੱਲੋਂ ਵੀ ਹਰੇ ਚਾਰੇ ਦੀ ਮਦਦ ਲੈ ਕੇ ਆਏ ਨੇ ਇਹ, ਥੋੜ੍ਹੀ ਬਹੁਤ ਜਿੰਨੀ ਵੀ ਹੋ ਸਕਦੀ ਇਹਨਾਂ ਤੋਂ ਕਰ ਰਹੇ ਨੇਗੇ। ਪਿੰਡ ਨੂੰ ਵੀ ਬਾਈ ਬੇਨਤੀ ਕਰਦੇ ਆਂਗੇ, ਹਾਲਾਤ ਤੁਸੀਂ ਦੇਖ ਰਹੇ ਹੋਵੋਗੇ ਕੀ ਹੋਏ ਪਏ ਨੇ ਬਾਈ, ਜ਼ਰੂਰ ਇਹਨਾਂ ਦੀ ਮਦਦ ਕਰੋ। ਸਾਰਾ ਹੀ ਪਿੰਡ ਨੂੰ ਰਲ ਮਿਲ ਕੇ ਸਹਿਯੋਗ ਦੇ ਨਾਲ ਹੀ ਇਹਨਾਂ ਦੀ ਮਦਦ ਹੋ ਸਕਦੀ ਹੈ। ਚਲੋ ਜੀ ਅੱਗੇ ਮੱਖਣ ਜੀ ਅੱਗੇ ਤੋਰੋ।
ਮੀਂਹ ਦੇਖ ਰਹੇ ਹੋ ਬਾਈ ਕਿੰਨਾ ਤੇਜ਼ ਹੋ ਗਿਆ। ਵੀਡੀਓ ਚੱਲਦੀ ਚੱਲਦੀ ਜੀ ਦੇਖੋ, ਪਹਿਲਾਂ ਥੋੜਾ ਸੀਗਾ, ਪੂਰਾ ਫੁੱਲ ਹੀ ਆ ਗਿਆ। ਮੀਂਹ ਪੂਰਾ ਫੁੱਲ ਆ ਗਿਆ। ਆਹ ਦੇਖੋ ਬਾਈ, ਸਾਡਾ ਭਰਾ ਇਹ ਇੱਥੇ ਹੀ, ਮਗਰ ਨੂੰ ਜਾਊ, ਮਗਰ ਨੂੰ ਜਾਊ। ਇਹ ਭਰਾ ਦੇਖੋ ਬਾਈ ਮਦਦ ਕਰ ਰਿਹਾ ਟਰੈਕਟਰ ਲੰਘਾਉਣ ਦੇ ਵਿੱਚ। ਕਈ ਵਾਰੀ ਪਾਣੀ 'ਚ ਪਤਾ ਨਹੀਂ ਲੱਗਦਾ, ਖਾਰਾਂ ਪੈ ਜਾਂਦੀਆਂ ਨੇਗੀਆਂ। ਇਹ ਇਸੇ ਬਸਤੀ ਦਾ ਹੀ ਰਹਿਣ ਵਾਲਾ ਬਾਈ, ਜਿਹੜਾ ਵਿਚਾਰਾ ਮਦਦ ਕਰ ਰਿਹਾ ਇੰਨੇ ਮੀਂਹ ਦੇ ਵਿੱਚ।
ਇਹਨੇ ਬਹੁਤ ਮਦਦ ਕਰੀ ਆ, ਕੱਲ ਵੀ ਇਹਨੇ ਬਹੁਤ ਜ਼ਿਆਦਾ ਮਦਦ।
ਸਾਰੀ ਬਸਤੀ ਬਾਈ ਪੂਰਾ ਸਹਿਯੋਗ ਦੇ ਰਹੀ ਹੈਗੀ। ਪਰਮਾਤਮਾ ਅੱਗੇ ਅਰਦਾਸ ਕਰਿਓ ਸਾਰੇ ਜਾਣੇ ਵੀ ਇਹ ਮਾਹੌਲ ਛੇਤੀ ਤੋਂ ਛੇਤੀ ਠੀਕ ਹੋ ਜੇ, ਮੀਂਹ ਬੰਦ ਹੋ ਜੇ। ਜੇ ਮੀਂਹ ਬੰਦ ਹੋਊ ਬਾਈ ਤਾਂ ਹੀ ਪਾਣੀ ਦਾ ਲੈਵਲ ਘਟਣਾ ਗਾ। ਚਾਰੇ ਪਾਸੇ ਬੁਰਾ ਹਾਲ ਹੀ ਆ ਪੰਜਾਬ, ਸਾਰੇ ਪੰਜਾਬ ਦੇ ਵਿੱਚ ਹੀ ਹੜ੍ਹਾਂ ਵਰਗੇ ਹਾਲਾਤ ਹੋ ਚੁੱਕੇ ਨੇ ਲੋਕਾਂ ਦੇ। ਬਾਈ ਪਿੰਡ ਦੇ ਇਕੱਲੇ ਇਹ ਬਸਤੀ ਵਿੱਚ ਹੀ ਨਹੀਂ, ਪਿੰਡ ਦਾ ਮਾਹੌਲ ਵੀ ਤੁਹਾਨੂੰ ਦਿਖਾਵਾਂਗੇ ਅੱਜ। ਪਿੰਡ ਦੇ ਵਿੱਚੋਂ ਵੀ ਬਹੁਤ ਫੋਨ ਆ ਰਹੇ ਨੇ, ਜਿੱਥੇ ਲੋਕਾਂ ਦੇ ਘਰਾਂ ਦੀਆਂ ਕੰਧਾਂ ਡਿੱਗ ਪਈਆਂ, ਨੀਰਿਆਂ ਵਾਲਿਆਂ ਦੀਆਂ ਛੱਤਾਂ ਡਿੱਗ ਪਈਆਂ ਬਾਈ, ਸਾਰੇ ਘਰ ਚੋਂ ਰਹੇ ਨੇ ਲਗਾਤਾਰ। ਅੱਜ ਇੱਕ ਹਫ਼ਤਾ ਹੋ ਗਿਆ ਮੀਂਹ ਪੈਂਦੇ ਨੂੰ, ਬਹੁਤ ਮਾੜੇ ਹਾਲ ਨੇ। ਤੁਹਾਨੂੰ ਪਿੰਡ ਦਾ ਹਾਲ ਵੀ ਦਿਖਾਵਾਂਗੇ ਅੱਜ। ਪਿੰਡ ਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਫਿਰਦਾ ਜੀ, ਪਰ ਇਹ ਘਰਾਂ ਦੇ ਵਿੱਚ ਜਿਹੜਾ ਜ਼ਿਆਦਾ ਹੈਗਾ ਕੁਛ, ਇੱਥੇ ਬਹੁਤ ਜ਼ਿਆਦਾ ਨੁਕਸਾਨ ਆ।
ਇੱਥੇ ਨੁਕਸਾਨ ਜ਼ਿਆਦਾ ਹੈ।
ਕਿ ਪਿੰਡ ਦੇ ਵਿੱਚ ਵੀ ਨੁਕਸਾਨ ਤਾਂ ਜ਼ਰੂਰ ਆ, ਪਰ ਉੱਥੇ ਥੋੜ੍ਹਾ ਗਾ, ਇੰਨਾ ਨਹੀਂ ਹੈਗਾ। ਇਹ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੈਗਾ।
ਮੈਂ ਰੋਟੀ ਪਾਣੀ ਤੋਂ ਵੀ ਬਹੁਤ ਜ਼ਿਆਦਾ।
ਰੋਟੀ ਪਾਣੀ ਤੋਂ ਵੀ ਬਾਈ ਦੇਖੋ, ਕੋਈ ਇੱਥੇ ਲਾਈਟ ਨਹੀਂ ਹੈਗੀ, 2-3 ਦਿਨ ਹੋ ਗਏ ਲਾਈਟ ਵੀ ਬੰਦ ਆ ਇਹਨਾਂ ਦੀ। ਨਾ ਪੀਣ ਲਈ ਪਾਣੀ ਆ, ਨਾ ਪ੍ਰਸਾਦੇ ਪਾਣੀ ਬਣਾ ਸਕਦੇ ਆ। ਇਹ ਸੰਗਤ ਦੇ ਉਪਰਾਲੇ ਨਾਲ ਹੀ ਆ ਜਿਹੜੀ ਇਹਨਾਂ ਦੀ ਮਦਦ ਕਰ ਰਹੇ ਨੇਗੇ।